ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਨਵੀਂ ਵੀਡੀਓ 'ਚ। ਨਵੀਂ ਵੀਡੀਓ 'ਚ ਨਵਾਂ ਰਿਸ਼ਤਾ ਲੈ ਕੇ ਆਏ ਜੀ। ਇਹ ਰਿਸ਼ਤਾ ਸੁਨਿਆਰਾ ਕਾਸਟ ਦੇ ਲੜਕੇ ਦਾ ਰਿਸ਼ਤਾ। ਇਹ ਲੜਕਾ ਪੀਆਰ ਆ ਜੀ ਕੈਨੇਡਾ ਦੇ ਵਿੱਚ। ਸਾਰੀ ਮੈਂ ਜਾਣਕਾਰੀ ਦੇਵਾਂਗਾ, ਜਿਹਦੀ ਵੀ ਮੈਚਿੰਗ ਹੋਈ ਉੱਪਰ ਅਸੀਂ ਪਰਿਵਾਰ ਦਾ ਨੰਬਰ ਵੀ ਦਿੱਤਾ, ਤੁਸੀਂ ਪਰਿਵਾਰ ਨਾਲ ਸਿੱਧੀ ਗੱਲਬਾਤ ਕਰਕੇ ਜਿਹੜੀ ਸਾਰੀ ਜਾਣਕਾਰੀ ਵੀ ਲੈ ਸਕਦੇ ਹੋ। ਤੇ ਜੇਕਰ ਤੁਸੀਂ ਕਿਸੇ ਵੀ ਰਿਸ਼ਤੇ ਸੰਬੰਧੀ ਕੋਈ ਜਾਣਕਾਰੀ ਲੈਣੀ ਹੈ ਜਾਂ ਐਡ ਲਵਾਉਣੀ ਆ, ਤਾਂ ਸਾਡਾ ਜਿਹੜਾ ਨੰਬਰ ਆਪਣੇ ਉੱਪਰ ਜਿਹੜਾ ਲਿਖਿਆ ਹੋਇਆ। ਤਾਂ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰ ਲਓ, ਕਿਉਂਕਿ ਨਵੀਂ ਨਵੀਂ ਅਪਡੇਟ ਫੇਰ ਹੀ ਤੁਹਾਨੂੰ ਮਿਲਣੀ ਹੈ ਕਿਸੇ ਵੀ ਰਿਸ਼ਤੇ ਸੰਬੰਧੀ। ਤਾਂ ਅਸੀਂ ਜੋ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਭਾਵੇਂ ਕੁੜੀ ਦਾ ਰਿਸ਼ਤਾ ਹੈ ਭਾਵੇਂ ਮੁੰਡੇ ਦਾ, ਅਸੀਂ ਜੋ ਪਰਿਵਾਰ ਵਾਲੇ ਦੱਸਦੇ ਉਹੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਨਿੱਜੀ ਰੂਪ ਦੇ ਵਿੱਚ ਸਾਨੂੰ ਕੋਈ ਜ਼ਿਆਦਾ ਜਾਣਕਾਰੀ ਨਹੀਂ ਹੁੰਦੀ। ਸੋ ਇਸ ਕਰਕੇ ਤੁਸੀਂ ਆਪਦੀ ਪੂਰੀ ਫੁੱਲ ਇਨਕੁਆਇਰੀ ਕਰਕੇ ਹੀ ਰਿਸ਼ਤਾ ਕਰੋ। ਅਸੀਂ ਕਿਸੇ ਪ੍ਰਕਾਰ ਦੀ ਕਿਸੇ ਪਰਿਵਾਰ ਦੀ ਜ਼ਿੰਮੇਵਾਰੀ ਨਹੀਂ ਲੈ ਸਕਦੇ। ਤਾਂ ਦੋਸਤੋ, ਉੱਨੀ ਸੌ ਅਠਾਨਵੇਂ ਦਾ ਬੋਰਨ ਆ ਜੀ ਲੜਕਾ ਤੇ ਵਿਨੀਪੈਗ ਐਮ ਬੀ ਦੇ ਵਿੱਚ ਰਹਿ ਰਿਹਾ ਲੜਕਾ। ਜੋਬ ਹੈਗੀ ਆ ਬੜੀਆ ਵਧੀਆ ਲੜਕੇ ਦੀ ਜੋਬ ਆ ਜੀ। ਤਾਂ ਪੀਆਰ ਆ ਕੈਨੇਡਾ, ਏਰੀਆ ਹੈਗਾ ਲੜਕੇ ਦਾ ਤਰਨ ਤਾਰਨ। ਤਾਂ ਗੋਤ ਹੈਗਾ ਅਸ਼ਟ। ਤਾਂ ਦੋਸਤੋ, ਸੋਹਣਾ ਸੁਨੱਖਾ ਲੜਕਾ, ਵਧੀਆ ਪਰਿਵਾਰ ਦਾ ਲੜਕਾ ਜੀ, ਇੱਜ਼ਤਦਾਰ ਘਰਾਣੇ ਦਾ ਲੜਕਾ। ਤਾਂ ਵਧੀਆ ਪਰਿਵਾਰ ਦੀ ਹੀ ਲੜਕੀ ਚਾਹੀਦੀ ਹੈ ਜੀ। ਲੜਕੀ ਸੋਹਣੀ ਸੁਨੱਖੀ ਚਾਹੀਦੀ ਹੈ ਤੇ ਕੱਦ ਜਿਹੜਾ ਪੰਜ ਫੁੱਟ ਛੇ ਇੰਚ ਤੋਂ ਘੱਟ ਨਾ ਹੋਵੇ। ਚੰਗੇ ਪਰਿਵਾਰ ਤੇ ਖਾਨਦਾਨ ਦੀ ਲੜਕੀ ਚਾਹੀਦੀ ਹੈ। ਨਰਮ, ਬਹੁਤ ਵਧੀਆ ਨਰਮ ਪਰਿਵਾਰ ਹੈ, ਨਰਮ ਪਰਿਵਾਰ ਦੀ ਲੜਕੀ ਚਾਹੀਦੀ ਹੈ। ਬਾਕੀ ਸਰਦਾਰ ਫੈਮਿਲੀ ਤੋਂ ਹੋਵੇ ਲੜਕੀ। ਤਾਂ ਬਰਾਦਰੀ ਯਾਨੀ ਕਿ ਸੁਨਿਆਰੇ ਸਿੱਖ ਹੀ ਚਾਹੀਦੇ ਆ ਜੀ ਤੇ ਅਰੋੜੇ ਸਿੱਖ ਵੀ, ਜੇ ਕੋਈ ਵਧੀਆ ਪਰਿਵਾਰ ਹੋਊਗਾ ਤਾਂ ਵਿਚਾਰੇ ਜਾਣਗੇ। ਸਿੱਖ, ਖੱਤਰੀ ਜਾਂ ਹੋਰ ਕੋਈ ਰਲਦੀ ਮਿਲਦੀ ਜਿਹੜੀ ਬਰਾਦਰੀ ਹੋਵੇ, ਪਰਿਵਾਰ ਵਧੀਆ ਹੋਣਾ ਚਾਹੀਦਾ। ਇਹ ਕਾਸਟ ਵਾਲੇ ਵੀ ਸੰਪਰਕ ਕਰ ਸਕਦੇ ਆ। ਤਾਂ ਦੋਸਤੋ, ਲੜਕੀ ਨੂੰ ਬਾਹਰ ਲੈ ਕੇ ਜਾਣਾ ਉਹਨਾਂ ਨੇ। ਲੜਕੀ ਯਾਨੀ ਕਿ ਪੜ੍ਹੀ ਲਿਖੀ ਵਧੀਆ ਐਜੂਕੇਟਡ ਹੋਣੀ ਚਾਹੀਦੀ ਆ। ਜਿਹਦੀ ਵੀ ਰਿਸ਼ਤੇ ਨਾਲ ਮੈਚਿੰਗ ਹੁੰਦੀ ਆ, ਉੱਪਰ ਅਸੀਂ ਪਰਿਵਾਰ ਦਾ ਨੰਬਰ ਦਿੱਤਾ, ਪਰਿਵਾਰ ਨਾਲ ਵੀ ਸੰਪਰਕ ਕਰ ਸਕਦੇ ਹੋ, ਜਾਂ ਕਿਸੇ ਪਰਿਵਾਰ ਨੇ ਸਾਡੇ ਕੋਲ ਡਾਟਾ ਲੈਣਾ ਤਾਂ ਸਾਡਾ ਇਹ ਉੱਪਰ ਜਿਹੜਾ ਨੰਬਰ ਦਿੱਤਾ ਹੋਇਆ, ਸਾਡੇ ਕੋਲ ਬੱਚੇ ਦਾ ਡਾਟਾ ਤੇ ਫੋਟੋਆਂ ਤੁਸੀਂ ਲੈ ਸਕਦੇ ਹੋ। ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰੇ ਸੱਜਣਾਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।